ਇੱਕ ਨਵਾਂ ਅਸੀਂ ਪ੍ਰੋਗਰਾਮ ਸ਼ੁਰੂ ਕੀਤਾ ਹੈ, ਨੇਕੀ ਦੀ ਅਲਮਾਰੀ। ਉਹ ਅਸੀਂ 13-13 ਵੰਡ ਛਕੋ, ਮਾਡਲ ਟਾਊਨ ਵੈਲਫੇਅਰ ਸੁਸਾਇਟੀ ਤੇ ਕਿੱਡੀ ਸੰਗਤ, ਇਹ ਚਾਰੋਂ ਅਸੀਂ ਸੰਸਥਾ ਮਿਲ ਕੇ ਕਰ ਰਹੀਆਂ ਵਾਂ, ਜਿਹਦੇ ਵਿੱਚ ਅਸੀਂ ਲੋਕਾਂ ਨੂੰ ਇਹ ਸੁਨੇਹਾ ਦਿੰਦੇ ਹਾਂ, ਜੋ ਤੁਹਾਡੇ ਘਰਾਂ 'ਚ ਸਪੇਅਰ ਸਮਾਨ ਪਿਆ ਹੈ, ਉਹ ਚਾਹੇ ਕੱਪੜੇ ਹੋਣ, ਜੁੱਤੇ ਹੋਣ, ਬਰਤਨ ਹੋਣ, ਟੌਇਜ਼ ਹੋਣ, ਸਾਈਕਲ ਹੋਵੇ, ਫਰਿੱਜ ਹੋਵੇ, ਜੋ ਮਰਜ਼ੀ ਹੋਵੇ, ਤੁਸੀਂ ਨਹੀਂ ਵਰਤ ਰਹੇ, ਉਹ ਜਗ੍ਹਾ ਦਾ ਸੋਲੂਸ਼ਨ ਹੈ। ਤੁਸੀਂ ਚਾਹੁੰਦੇ ਹੋ ਜਗ੍ਹਾ ਬਲੌਕ ਹੈ, ਉਹਦਾ ਸੋਲੂਸ਼ਨ ਹੈ, ਤੁਸੀਂ ਉਹ ਲੈ ਕੇ ਆਓ ਗੁਰਪੁਰਬ ਤੇ ਸਾਡੇ ਕੋਲ। ਇੱਥੇ ਅਸੀਂ ਸਟਾਲ ਲਗਾ ਦਿੰਦੇ ਹਾਂ। ਜਿਹੜਾ ਨੂੰ ਲੋੜ ਹੁੰਦੀ ਹੈ, ਉਹਦੇ 'ਚ ਵੀ ਸਾਡਾ ਸਲੋਗਨ ਹੈ, ਦੇਣ ਦਾ ਹੰਕਾਰ ਨਹੀਂ, ਲੈਣ ਦੀ ਸ਼ਰਮ ਨਹੀਂ। ਸੋ ਜਿਨ੍ਹਾਂ ਲੋਕਾਂ ਨੂੰ ਲੋੜ ਹੈ ਉਹ ਆ ਕੇ ਲੈ ਜਾਣ, ਜਿਨ੍ਹਾਂ ਕੋਲ ਫਾਲਤੂ ਉਹ ਦੇ ਜਾਣ।
ਕਿਵੇਂ ਮਨ ਦੇ ਵਿੱਚ ਵਿਚਾਰ ਆਇਆ ਜੀ ਆਹ ਕਰਨਾ ਚਾਹੀਦਾ? ਕਿਉਂਕਿ ਅਕਸਰ ਹੀ ਤਾਂ ਵੇਖਦੇ, ਜਿਵੇਂ ਮੈਂ ਗੱਲਬਾਤ ਕੀਤੀ ਕਿ ਲੋਕ ਸੁੱਟ ਦਿੰਦੇ ਆ, ਉਹਨਾਂ ਨੂੰ ਪਤਾ ਨਹੀਂ ਵੀ ਕਈ ਲੋਕਾਂ ਦੇ ਕੰਮ ਆ ਸਕਦਾ ਹੈ।
ਸਰ ਦੇਖੋ, ਇਹ ਅਸੀਂ 2020 ਚ ਲੋਕਡਾਊਨ ਦੇ ਵਿੱਚ ਜਦੋਂ ਅਸੀਂ ਡਰਾਈ ਰਾਸ਼ਨ ਸ਼ੁਰੂ ਕੀਤਾ ਸੀ, 13-13 ਵੰਡ ਛਕੋ, ਗੁਰਦੁਆਰਾ ਮਾਡਲ ਟਾਊਨ ਐਕਸਟੈਂਸ਼ਨ ਦੇ ਸਹਿਯੋਗ ਦੇ ਨਾਲ, ਤੇ ਕਿਉਂ ਨਾ ਅਸੀਂ ਇੱਕ ਤਾਲਮੇਲ ਬਣਾ ਦਈਏ, ਜਿਨ੍ਹਾਂ ਕੋਲ ਸਪੇਅਰ ਹੈ ਉਹ ਲੈ ਆਉਣ, ਜਿਨ੍ਹਾਂ ਕੋਲੋਂ ਚਾਹੀਦਾ ਉਹ ਲੈ ਜਾਣ। ਸੋ ਅਸੀਂ ਇਹ ਤਾਲਮੇਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਅੱਜ ਨਹੀਂ, 2, 4, 5 ਸਾਲਾਂ ਨੂੰ ਬਣ ਜਾਏਗਾ। ਹਰ ਗੁਰਦੁਆਰੇ, ਹਰ ਵਰਲਡ ਦੇ ਵਿੱਚ, ਹਰ ਜਗ੍ਹਾ ਤੇ ਸੰਸਥਾ ਤੇ ਬਣੇਗਾ। ਜਿਨ੍ਹਾਂ ਕੋਲ ਜੋ ਸਪੇਅਰ ਉਹ ਰੱਖ ਜਾਣਗੇ, ਜਿਨ੍ਹਾਂ ਨੂੰ ਜੋ ਚਾਹੀਦਾ ਉਹ ਲੈ ਜਾਣਗੇ।
ਦੱਸ ਦਈਏ ਕਿ ਅਕਸਰ ਅਸੀਂ ਵੇਖਦੇ ਹਾਂ ਜਦੋਂ ਘਰਾਂ ਦੇ ਵਿੱਚ ਕੱਪੜੇ ਛੋਟੇ ਹੋ ਜਾਂਦੇ ਆ, ਪੁਰਾਣੇ ਹੋ ਜਾਂਦੇ ਆ, ਤਾਂ ਉਹਨਾਂ ਕੱਪੜਿਆਂ ਨੂੰ ਅਸੀਂ ਸੁੱਟ ਦਿੰਦੇ ਆ। ਤੇ ਅੱਜ ਤੁਹਾਨੂੰ ਇੱਕ ਅਜਿਹੀ NGO ਦੇ ਨਾਲ ਮਿਲਾਵਾਂਗੇ ਜੋ ਉਹਨਾਂ ਕੱਪੜਿਆਂ ਨੂੰ ਜਿਹੜੇ ਲੋਕ ਸੁੱਟ ਦਿੰਦੇ ਨੇ, ਉਹਨਾਂ ਤੱਕ ਇਹ ਮੈਸੇਜ ਪਹੁੰਚਾਉਂਦੇ ਕਿ ਤੁਸੀਂ ਸਾਨੂੰ ਉਹ ਕੱਪੜੇ ਲਿਆ ਕੇ ਦਿਓ ਤੇ ਅਸੀਂ ਲੋੜਵੰਦ ਲੋਕਾਂ ਤੱਕ ਉਹ ਕੱਪੜੇ ਪਹੁੰਚਦਾ ਕਰਾਂਗੇ। ਸੋ ਅੱਜ ਤੁਹਾਨੂੰ ਮਿਲਾਉਂਦੇ ਆ ਨੇਕੀ ਦੀ ਅਲਮਾਰੀ। ਸਾਰੇ ਮੌਜੂਦ ਨੇ, ਮੇਰੇ ਨਾਲ ਟੀਮ ਮੌਜੂਦ ਹੈ। ਸਰ, ਬਹੁਤ ਬਹੁਤ ਸਵਾਗਤ ਹੈ ਸਿਟੀ ਹੈਡਲਾਈਨਸ 'ਚ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ। ਤੇ ਸਾਡਾ ਜੀਸੀਆਈ ਲੁਧਿਆਣਾ ਸਿਟੀ ਵੱਲੋਂ ਇੱਕ ਨਵਾਂ ਅਸੀਂ ਪ੍ਰੋਗਰਾਮ ਸ਼ੁਰੂ ਕੀਤਾ ਹੈ, ਨੇਕੀ ਦੀ ਅਲਮਾਰੀ। ਉਹ ਅਸੀਂ 13-13 ਵੰਡ ਛਕੋ, ਮਾਡਲ ਟਾਊਨ ਵੈਲਫੇਅਰ ਸੁਸਾਇਟੀ ਤੇ ਕਿੱਡੀ ਸੰਗਤ, ਇਹ ਚਾਰੋਂ ਅਸੀਂ ਸੰਸਥਾ ਮਿਲ ਕੇ ਕਰ ਰਹੀਆਂ ਵਾਂ, ਜਿਹਦੇ ਵਿੱਚ ਅਸੀਂ ਲੋਕਾਂ ਨੂੰ ਇਹ ਸੁਨੇਹਾ ਦਿੰਦੇ ਹਾਂ, ਜੋ ਤੁਹਾਡੇ ਘਰਾਂ 'ਚ ਸਪੇਅਰ ਸਮਾਨ ਪਿਆ ਹੈ, ਉਹ ਚਾਹੇ ਕੱਪੜੇ ਹੋਣ, ਜੁੱਤੇ ਹੋਣ, ਬਰਤਨ ਹੋਣ, ਟੌਇਜ਼ ਹੋਣ, ਸਾਈਕਲ ਹੋਵੇ, ਫਰਿੱਜ ਹੋਵੇ, ਜੋ ਮਰਜ਼ੀ ਹੋਵੇ, ਤੁਸੀਂ ਨਹੀਂ ਵਰਤ ਰਹੇ, ਉਹ ਜਗ੍ਹਾ ਦਾ ਸੋਲੂਸ਼ਨ ਹੈ। ਤੁਸੀਂ ਚਾਹੁੰਦੇ ਹੋ ਜਗ੍ਹਾ ਬਲੌਕ ਹੈ, ਉਹਦਾ ਸੋਲੂਸ਼ਨ ਹੈ, ਤੁਸੀਂ ਉਹ ਲੈ ਕੇ ਆਓ ਗੁਰਪੁਰਬ ਤੇ ਸਾਡੇ ਕੋਲ। ਇੱਥੇ ਅਸੀਂ ਸਟਾਲ ਲਗਾ ਦਿੰਦੇ ਹਾਂ। ਜਿਹੜਾ ਨੂੰ ਲੋੜ ਹੁੰਦੀ ਹੈ, ਉਹਦੇ 'ਚ ਵੀ ਸਾਡਾ ਸਲੋਗਨ ਹੈ, ਦੇਣ ਦਾ ਹੰਕਾਰ ਨਹੀਂ, ਲੈਣ ਦੀ ਸ਼ਰਮ ਨਹੀਂ। ਸੋ ਜਿਨ੍ਹਾਂ ਲੋਕਾਂ ਨੂੰ ਲੋੜ ਹੈ ਉਹ ਆ ਕੇ ਲੈ ਜਾਣ, ਜਿਨ੍ਹਾਂ ਕੋਲ ਫਾਲਤੂ ਉਹ ਦੇ ਜਾਣ। ਸੋ ਅਸੀਂ ਚਾਹੁੰਦੇ ਹਾਂ ਅਸੀਂ ਇਸੇ ਤਰ੍ਹਾਂ ਇਹ ਸੇਵਾ ਕਰਦੇ ਰਹੀਏ। ਬਾਕੀ ਵੀਰ ਜੀ ਸਾਡੇ ਨਾਲ ਭਾਟੀਆ ਜੀ ਮੌਜੂਦ ਨੇ।
ਕਿਵੇਂ ਮਨ ਦੇ ਵਿੱਚ ਵਿਚਾਰ ਆਇਆ ਜੀ ਆਹ ਕਰਨਾ ਚਾਹੀਦਾ? ਕਿਉਂਕਿ ਅਕਸਰ ਹੀ ਤਾਂ ਵੇਖਦੇ, ਜਿਵੇਂ ਮੈਂ ਗੱਲਬਾਤ ਕੀਤੀ ਕਿ ਲੋਕ ਸੁੱਟ ਦਿੰਦੇ ਆ, ਉਹਨਾਂ ਨੂੰ ਪਤਾ ਨਹੀਂ ਵੀ ਕਈ ਲੋਕਾਂ ਦੇ ਕੰਮ ਆ ਸਕਦਾ ਹੈ।
ਸਰ ਦੇਖੋ, ਇਹ ਅਸੀਂ 2020 ਚ ਲੋਕਡਾਊਨ ਦੇ ਵਿੱਚ ਜਦੋਂ ਅਸੀਂ ਡਰਾਈ ਰਾਸ਼ਨ ਸ਼ੁਰੂ ਕੀਤਾ ਸੀ, 13-13 ਵੰਡ ਛਕੋ, ਗੁਰਦੁਆਰਾ ਮਾਡਲ ਟਾਊਨ ਐਕਸਟੈਂਸ਼ਨ ਦੇ ਸਹਿਯੋਗ ਦੇ ਨਾਲ, ਤੇ ਉਸੇ ਸਾਲ ਜਦੋਂ ਲੋਕਡਾਊਨ ਖਤਮ ਹੋਇਆ 2021, ਤੇ ਸਾਨੂੰ ਮਨ ਚ ਆਇਆ ਕੁਝ ਹੋਰ ਕਰੀਏ ਨਿਵੇਕਲਾ। ਅਸੀਂ ਕਿਹਾ ਲੋਕੀ ਮੋਬਾਈਲਾਂ ਤੇ ਜਹਾਜ਼ਾਂ ਤੇ ਪਹੁੰਚ ਗਏ ਨੇ, ਬਟ ਅੱਜ ਗੁਰਦੁਆਰਿਆਂ ਦੇ ਵਿੱਚ ਅੱਜ ਵੀ ਅਸੀਂ ਲੰਗਰ ਛਕ ਰਹੇ, ਬਟ ਕੁਝ ਨਵਾਂ ਟੈਕਨੀਕ ਨਹੀਂ ਲੈ ਕੇ ਆ ਰਹੇ। ਫਿਰ ਅਸੀਂ ਨਵਾਂ ਹੀ ਚਾਹੁੰਦੇ ਸੀ ਵੀ ਗੁਰਦੁਆਰੇ ਜਦੋਂ ਲੋਕੀ ਆਉਂਦੇ ਨੇ ਨਾ, ਗੁਰਪੁਰਬ ਤੇ ਆਉਂਦੇ ਨੇ ਗੁਰਦੁਆਰਾ ਸਾਹਿਬ, ਤੇ ਉਹਨਾਂ ਦੇ ਵਿੱਚ ਭਾਵਨਾ ਹੁੰਦੀ ਕੁਝ ਲੈ ਕੇ ਜਾਈਏ ਤੇ ਕੁਝ ਲੋਕਾਂ 'ਚ ਭਾਵਨਾ ਹੁੰਦੀ ਸੀ ਲੰਗਰ ਛਕਣ ਚੱਲੇ ਆ, ਤੇ ਕਿਉਂ ਨਾ ਅਸੀਂ ਇੱਕ ਤਾਲਮੇਲ ਬਣਾ ਦਈਏ, ਜਿਨ੍ਹਾਂ ਕੋਲ ਸਪੇਅਰ ਹੈ ਉਹ ਲੈ ਆਉਣ, ਜਿਨ੍ਹਾਂ ਕੋਲੋਂ ਚਾਹੀਦਾ ਉਹ ਲੈ ਜਾਣ।
ਜੀ। ਜੀ।
ਸੋ ਅਸੀਂ ਇਹ ਤਾਲਮੇਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਅੱਜ ਨਹੀਂ 2, 4, 5 ਸਾਲਾਂ ਨੂੰ ਬਣ ਜਾਏਗਾ। ਹਰ ਗੁਰਦੁਆਰੇ, ਹਰ ਵਰਲਡ ਦੇ ਵਿੱਚ, ਹਰ ਜਗ੍ਹਾ ਤੇ ਸੰਸਥਾ ਤੇ ਬਣੇਗਾ। ਜਿਨ੍ਹਾਂ ਕੋਲ ਜੋ ਸਪੇਅਰ ਉਹ ਰੱਖ ਜਾਣਗੇ, ਜਿਨ੍ਹਾਂ ਨੂੰ ਜੋ ਚਾਹੀਦਾ ਉਹ ਲੈ ਜਾਣਗੇ।
ਕਿੰਨੇ ਸਮੇਂ ਤੋਂ ਕਰ ਰਹੇ ਹੋ ਜੀ?
ਇਹ 2021 ਤੋਂ ਕਰ ਰਹੇ ਹਾਂ ਜੀ ਅਸੀਂ।
21 ਤੋਂ ਕਰ
ਹਰ ਸਾਲ ਅਸੀਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ, ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਤੇ ਕਰਦੇ ਹਾਂ। ਇਸ ਸਾਲ ਲੁਧਿਆਣਾ ਸਿਟੀ ਵੱਲੋਂ ਸਾਨੂੰ ਹੁਕਮ ਹੋਇਆ ਸੀ ਵੀ ਤੁਸੀਂ ਵਿਸਾਖੀ ਤੇ ਜ਼ਰੂਰ ਕਰਨਾ ਹੈ। So thanks to Ludhiana city, JCI Ludhiana city, ਜਿਨ੍ਹਾਂ ਨੇ ਸਾਨੂੰ ਕਿਹਾ ਤੇ ਅਸੀਂ ਉਹਨਾਂ ਨੇ ਪ੍ਰੇਰਿਤ ਕੀਤਾ, ਅਸੀਂ ਨਾਲ ਆਏ।
ਵੈਸੇ ਲੁਧਿਆਣੇ ਤੋਂ ਹੀ ਹੋ ਜੀ?
ਹਾਂਜੀ, ਲੁਧਿਆਣੇ ਤੋਂ ਜੀ।
ਅੱਛਾ ਸਰ, ਲੋਕਾਂ ਦਾ ਸਹਿਯੋਗ ਕਿਸ ਤਰ੍ਹਾਂ ਮਿਲਦਾ ਹੈ? ਆ ਰਹੇ ਲੋਕ ਕੱਪੜੇ ਲੈ ਕੇ ਆਉਂਦੇ ਆ, ਕੋਈ ਲੈ ਕੇ ਆਉਂਦੇ ਵੀ ਆਪਣਾ ਸਮਾਨ?
ਸਰ, ਅਸੀਂ ਇੱਕ ਕ੍ਰੀਏਟਿਵ ਪਾ ਦਿੰਦੇ ਹਾਂ। ਜਿਵੇਂ ਹੁਣ ਅਸੀਂ ਇਹ ਤੁਸੀਂ ਦੇਖ ਸਕਦੇ ਹੋ ਨੇਕੀ ਦੀ ਅਲਮਾਰੀ, ਜੇਸੀਆਈ ਲੁਧਿਆਣਾ ਸਿਟੀ ਦਾ ਇੱਕ ਯੂਨੀਕ ਵੈਂਚਰ ਹੈ ਨਾ। ਇਹ ਅਸੀਂ ਕਮਿਊਨਿਟੀ ਲਈ ਸੇਵਾ ਕਰ ਰਹੇ ਹਾਂ। ਸੋ ਉਹਦੇ ਵਿੱਚ ਅਸੀਂ ਲੋਕਾਂ ਨੂੰ ਪ੍ਰਮੋਟ ਕੀਤਾ, ਪ੍ਰਮੋਸ਼ਨ ਫੇਸਬੁੱਕ, ਇੰਸਟਾ ਤੇ ਪਾਇਆ, ਲੋਕਾਂ ਨੇ ਸਾਨੂੰ ਕਾਲਸ ਆਏ। ਰਕੇਸ਼ ਜੀ ਸਾਡੇ ਨਾਲ ਖੜੇ ਨੇ, ਬਸ ਇਹਨਾਂ ਨੂੰ ਮਿਲੀਏ ਆਪਾਂ। ਇਹਨਾਂ ਨੇ ਫਿਰ ਉਪਰਾਲਾ ਕੀਤਾ, ਇਹਨਾਂ ਨੇ ਬਾਈਟਸ ਬਣਾਈਆਂ, ਲੋਕਾਂ ਤੱਕ ਅਸੀਂ ਪਹੁੰਚਾਈਆਂ। ਗੌਤਮ ਕਾਲੀਆ ਜੀ, ਕਰਨ ਜੀ, ਇਮਰੋਜ਼ ਜੀ, ਭਾਟੀਆ ਜੀ, ਇਹਨਾਂ ਸਭ ਨੇ ਮਿਲ ਕੇ ਉਹਨੂੰ ਅਸੀਂ WhatsApp ਗਰੁੱਪਾਂ 'ਚ ਪਾਇਆ ਤੇ ਲੋਕਾਂ ਦਾ ਬਹੁਤ ਜ਼ਿਆਦਾ ਸਾਨੂੰ ਪਿਆਰ ਮਿਲਿਆ। ਉਹ ਜਿਨ੍ਹਾਂ ਨੂੰ ਚਾਹੀਦਾ ਉਹ ਵੀ ਲੈਣ ਆ ਰਹੇ ਨੇ। ਸਭ ਤੋਂ ਵੱਡੀ ਗੱਲ ਹੈ ਵੀ ਅਸੀਂ ਚਾਹੁੰਦੇ ਹਾਂ ਵੀ ਪੰਜਾਬੀ ਫੈਮਿਲੀ ਨੂੰ ਜ਼ਰੂਰ ਮਿਲੇ, ਔਰ ਅਸੀਂ ਕੋਈ ਇੱਥੇ ਉਹਨਾਂ ਨੂੰ ਇਹ ਨਹੀਂ ਕਹਿੰਦੇ ਵੀ ਨਹੀਂ ਇੱਦਾਂ ਉੱਦਾਂ, ਅਸੀਂ ਪੰਜਾਬੀ ਫੈਮਿਲੀ ਨੂੰ ਕਹਿੰਦੇ ਤੁਹਾਨੂੰ ਜੋ ਚਾਹੀਦਾ ਲੈ ਜਾਓ। ਸੋ ਅਸੀਂ ਚਾਹੁੰਦੇ ਹਾਂ ਹਰ ਸਾਲ ਇੱਦਾਂ ਹੀ ਗੁਰਪੁਰਬ ਤੇ ਕਰਿਆ ਕਰੀਏ।
ਲੋਕ ਆ ਕੇ ਚੰਗਾ ਰਿਸਪੌਂਸ ਦੇ ਰਹੇ?
ਬਹੁਤ ਅੱਛਾ ਰਿਸਪੌਂਸ ਦੇ ਰਹੇ ਜੀ, ਲੋਕਾਂ ਦਾ ਰਿਸਪੌਂਸ ਬਹੁਤ ਅੱਛਾ। ਦੇਖੋ, ਬੱਚਿਆਂ ਨੂੰ ਕਈਆਂ ਨੂੰ ਸਟੇਸ਼ਨਰੀ ਨਹੀਂ ਮਿਲਦੀ, ਪੈਨ ਨਹੀਂ ਮਿਲਦੇ, ਕਾਪੀਆਂ ਨਹੀਂ ਮਿਲਦੀਆਂ, ਅੱਛੀਆਂ ਜਮੈਟਰੀਆਂ ਨਹੀਂ ਮਿਲਦੀਆਂ। ਤੇ ਕਈ ਲੋਕਾਂ ਦੇ ਘਰਾਂ 'ਚ ਉਹ ਸਮਾਨ ਇੰਨਾ ਬਲੋਕ ਪਿਆ ਰਹਿੰਦਾ, ਉਹ ਦੇਖਦੇ ਤੱਕ ਨਹੀਂ, ਬਸ ਜਿਹਦੇ ਕੋਲ ਜਿਹੜੀ ਚੀਜ਼ ਨਹੀਂ ਹੈ ਉਹਦੇ ਲਈ ਤਰਸਦਾ ਰਹਿੰਦਾ। ਸੋ ਇੱਥੇ ਤਾਲਮੇਲ ਬੈਠ ਜਾਂਦਾ ਹੈ, ਉਹਨਾਂ ਨੂੰ ਮਿਲ ਜਾਂਦਾ ਉਹਨਾਂ ਨੂੰ। ਦੇਖੋ, ਦੁਨੀਆ ਹਰ ਤਰ੍ਹਾਂ ਦੀ ਹੈ, ਹਰ ਤਰ੍ਹਾਂ ਦੀ ਪਾਪੂਲੇਸ਼ਨ ਹੈ, ਤੁਸੀਂ ਲਿਆਓ, ਸੇਵਾ ਕਰਨ ਦੇ ਮਨ ਨਾਲ ਆਓ, ਹੈ ਨਾ। ਸੋ ਭਾਟੀਆ ਜੀ, ਕਰਨ ਜੀ ਵੀ ਕਰਨਗੇ।
ਹਾਂ ਸਰ, ਕੀ ਕਹੋਗੇ ਅੱਜ ਜਿਹੜਾ ਉਪਰਾਲਾ?
ਜੀ, ਅੱਜ ਅਸੀਂ ਸਾਰੇ ਮਿਲ ਕੇ ਨੇਕੀ ਦੀ ਅਲਮਾਰੀ ਵਾਸਤੇ ਹਰ ਸਾਲ ਹੀ ਲਗਾਉਂਦੇ ਹਾਂ, ਲੇਕਿਨ ਐਤਕੀ ਸਾਰੇ NGO ਮਿਲ ਕੇ ਬੜਾ ਉਪਰਾਲਾ ਕਰ ਰਹੇ। ਲੁਧਿਆਣਾ ਸਾਡੀ ਬੜੀ ਵੱਡੀ ਸਿਟੀ ਹੈ, ਬਹੁਤ ਕੁਝ ਹੈ ਲੁਧਿਆਣੇ 'ਚ, ਲੋਕਾਂ ਨੂੰ ਅਵੇਅਰਨੈਸ ਨਹੀਂ ਹੈ। ਅਸੀਂ ਲੋਕਾਂ ਨੂੰ ਅਵੇਅਰਨੈਸ ਕਰਾਇਆ ਕਿ ਜੋ ਤੁਹਾਡੇ ਘਰ ਅੱਛਾ ਸਮਾਨ ਹੈ ਯੂਜ਼ਫੁਲ, ਉਹ ਸਾਨੂੰ ਦੇ ਜਾਓ। ਅੱਜ ਬੜੇ ਅੱਛੇ ਬੰਦੇ ਐਸੇ ਨੇ ਜਿਹੜੀਆਂ ਨਵੀਆਂ ਕਾਪੀਆਂ ਸਾਨੂੰ ਦੇ ਗਏ ਨੇ ਇੱਥੇ, ਉਹ ਬੱਚਿਆਂ ਨੂੰ ਵੰਡੇ ਜਾਏ। ਅਸੀਂ ਆਪਣੇ ਵੱਲੋਂ ਕੋਸ਼ਿਸ਼ ਕੀਤੀ, ਜਿਹੜੇ ਬੱਚੇ ਪੜ੍ਹਦੇ ਨੇ ਉਹਨਾਂ ਨੂੰ ਆਪਣੇ ਹਿਸਾਬ ਨਾਲ 4, 6 ਜੋ ਦੇ ਸਕੇ ਪੈਨ ਕਾਪੀ ਦਿੱਤੀਆਂ ਗਈਆਂ ਨੇ, ਜਾਂ ਕੋਈ ਇਲੈਕਟ੍ਰੋਨਿਕ ਸਮਾਨ ਜਾਂ ਜੋ ਵੀ ਅੱਛੀ ਅੱਛੀ ਆਈਟਮਾਂ ਸੀ ਜੋ ਯੂਜ਼ਫੁਲ ਹੋ ਗਈ। ਔਰ ਜਿਹੜੇ ਲੈ ਕੇ ਜਾਂਦੇ ਨੇ ਖੁਸ਼ੀ ਮਨ ਨਾਲ ਜਾਂਦੇ ਨੇ ਇੱਥੇ ਕਿ ਉਹਨਾਂ ਵਾਸਤੇ ਬੜੀ ਵੱਡੀ ਚੀਜ਼ ਹੈ ਕਿ ਮੈਨੂੰ ਮਿਲ ਗਈ ਹੈ। ਜਿਨ੍ਹਾਂ ਵਾਸਤੇ ਯੂਜ਼ ਨਹੀਂ ਸੀ ਉਹਨਾਂ ਵਾਸਤੇ ਤਾਂ ਕੁਝ ਨਹੀਂ ਸੀ, ਜਿਨ੍ਹਾਂ ਵਾਸਤੇ ਯੂਜ਼ ਹੈ ਉਹ ਕਹਿੰਦੇ ਨੇ ਯਾਰ ਸਾਡੇ ਵਾਸਤੇ ਬੜੀ ਵਧੀਆ ਚੀਜ਼ ਮਿਲੀ ਹੈ। ਉਹਨਾਂ ਦੀ ਖੁਸ਼ੀ ਵੇਖ ਕੇ ਸਾਨੂੰ ਲੋਕਾਂ ਨੂੰ ਇੰਨੀ ਖੁਸ਼ੀ ਆਉਂਦੀ ਮਨ ਵਿੱਚ ਕਿ ਯਾਰ ਵੇਖੋ ਉਹ ਖੁਸ਼ ਹੋ ਕੇ ਲੈ ਕੇ ਜਾ ਰਹੇ ਨੇ। ਤੇ ਸੋ ਵਾਹਿਗੁਰੂ ਦੇ ਅੱਗੇ ਮਿਹਰ ਕਰਨੇ ਆ ਕਿ ਸਾਨੂੰ ਇੰਜੇ ਹੀ ਹੱਥ ਪੈਰ ਚਲਾ ਕੇ ਸੇਵਾ ਸਾਡੇ ਕੋਲ ਲਈ ਜਾਏ, ਅਸੀਂ ਸੇਵਾ ਸਾਰੇ ਮਿਲ ਜੁਲ ਕੇ ਭੈਣ ਭਰਾਵਾਂ ਮਿਲ ਸੇਵਾ ਕਰਦੇ ਰਹੀਏ।
ਕਿੱਥੇ ਕਿੱਥੇ ਲਾਉਂਦੇ ਜੀ ਕੈਂਪ?
ਅਸੀਂ ਫਿਲਹਾਲ ਮਾਡਲ ਟਾਊਨ ਐਕਸਟੈਂਸ਼ਨ ਚੱਲ ਰਿਹਾ। ਵੈਸੇ ਤਾਂ ਮੈਨੂੰ ਵੀ 25 ਸਾਲ ਹੋ ਗਏ ਨੇ ਸੇਵਾ ਕਰਦੇ, ਮੈਂ ਸਾਹਮਣੇ ਨਹੀਂ ਆਉਂਦਾ। ਫਿਰ ਵੀ ਕਿਸੇ ਨੂੰ ਅਗਰ ਕੋਈ ਚੀਜ਼ ਲੋੜ ਹੁੰਦੀ ਹੋਏਗੀ, 230 AX model town extension ਆ ਜਾਏ ਮੇਰੇ ਘਰ, ਜਿਹੜੀ ਚੀਜ਼ ਲੋੜ ਹੈ, ਅਸੀਂ ਉਹਦੀ ਜ਼ਰੂਰਤ ਪੂਰੀ ਕਰਕੇ ਦਾਂਗੇ। 230 AX model town extension ਮੇਰਾ ਹਾਊਸ ਹੈ। ਜਦੋਂ ਕੋਈ ਜ਼ਰੂਰਤਮੰਦ ਆਂਦਾ ਹੈ ਬੰਦਾ, ਕੋਈ ਪੈਨਸ਼ਨ ਲਗਵਾਉਣੀ ਹੈ, ਪੈਨਸ਼ਨ ਅਸੀਂ ਲਗਵਾ ਕੇ ਦਾਂਗੇ ਉਹਦੀ।
ਲੋਕਾਂ ਨੂੰ ਕੀ ਕਹੋਗੇ ਜੀ?
ਲੋਕਾਂ ਨੂੰ ਅਸੀਂ ਇਹ ਆਖਦੇ ਹਾਂ, ਪਲੀਜ਼ ਤੁਹਾਡੇ ਘਰ ਦੀ ਜੋ ਅੱਛੀ ਚੀਜ਼ਾਂ ਹੈ ਨੇ, ਜੇ ਯੂਜ਼ ਨਹੀਂ ਕਰਦੇ ਉਹ ਥਰੋ ਨਾ ਕਰੋ। ਅਸੀਂ ਇੱਕ ਮੈਸੇਜ ਭੇਜਦੇ ਹਾਂ, ਮੈਸੇਜ ਨਾਲ ਸਾਡੇ ਕੋਲ ਆਓ, ਜੁੜੋ ਔਰ ਸਾਨੂੰ ਯੂਜ਼ਫੁਲ ਚੀਜ਼ਾਂ ਦੇ ਕੇ ਜਾਓ। ਅਸੀਂ ਲੋਕਾਂ ਨੂੰ ਹੱਸਦੇ ਖੇਲਦੇ ਵੇਖ ਸਕੀਏ।
ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਬਸ ਇਹੀ ਕਹਿਣਾ ਚਾਹੂੰਗਾ ਕਿ ਸਾਡੀ ਸੰਸਥਾ ਹੈ JCI, ਤੇ ਜੇ ਤੁਸੀਂ ਵੀ ਇੰਟਰਸਟਿਡ ਹੋ, ਸਾਡੀ ਸੰਸਥਾ ਨਾਲ ਜੁੜੋ। ਇਸ ਸੰਸਥਾ ਦੀ ਜਿਹੜੀ ਸ਼ੁਰੂਆਤ ਹੋਈ ਸੀ, ਉਹ 1910 ਦੇ ਦਹਾਕੇ 'ਚ ਅਮਰੀਕਾ 'ਚ ਹੋਈ ਸੀ ਤੇ ਅੱਜ ਇਹ ਪੂਰੀ ਦੁਨੀਆ 'ਚ ਫੈਲੀ ਹੋਈ ਹੈ। ਤੇ ਆਪਾਂ ਆਪਣੇ ਦੇਸ਼ ਦੀ ਵੀ ਗੱਲ ਕਰੀਏ ਤੇ ਆਪਣੇ ਦੇਸ਼ ਦੇ ਵੀ ਆਲਮੋਸਟ ਹਰ ਸਿਟੀ, ਹਰ ਸਟੇਟ 'ਚ ਇਹ ਸੰਸਥਾ ਹੈ ਤੇ ਇੱਥੇ ਲੁਧਿਆਣੇ ਵਿੱਚ ਵੀ ਇਹਦੇ 5-6 ਚੈਪਟਰ ਨੇ ਤੇ ਜਿਹੜਾ ਸਾਡਾ ਚੈਪਟਰ ਹੈ JCI Ludhiana city, ਆਪਾਂ ਅੱਜ ਇਹ ਇੰਨੀ ਇੰਨੀ ਸਾਰੀ ਸੰਸਥਾਵਾਂ ਨਾਲ ਮਿਲ ਕੇ ਇਵੈਂਟ ਕਰਵਾਇਆ ਤੇ ਆਪਾਂ ਹੋਰ ਵੀ ਇੱਦਾਂ ਦੀ ਹੋਰ ਬਹੁਤ ਸਾਰੀ ਚੀਜ਼ਾਂ ਕਰਵਾਉਂਦੇ ਰਹਿੰਦੇ ਨੇ ਤੇ ਜੋ ਵੀ ਕੋਈ ਇੰਟਰਸਟਿਡ ਹੈ, ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। ਤੇ ਬਸ ਮੈਂ ਬਾਕੀ ਸ਼ੁਕਰੀਆ ਅਦਾ ਕਰਨਾ ਚਾਹੂੰਗਾ ਸਾਰਿਆਂ ਦਾ, ਜੋ ਵੀ ਲੋਕ ਸਾਡੇ ਨਾਲ ਆਏ ਤੇ ਅੱਜ ਆਪਾਂ ਇੰਨਾ ਵਧੀਆ ਇਵੈਂਟ ਕਰਵਾ ਸਕੀਏ।
ਅੱਜ ਕਿੰਨੇ ਕੁ ਲੋਕ ਆ ਗਏ?
ਅੱਜ ਕਾਫੀ ਸਾਰੇ, ਆਪਾਂ ਇਹਨੂੰ ਗਿਣਤੀ ਨਹੀਂ ਕਰ ਸਕਦੇ ਇੰਨੇ।
400 ਤੋਂ ਪਲੱਸ ਸੀ।
400 ਤੋਂ ਪਲੱਸ ਤੁਸੀਂ ਦੇਖ ਸਕਦੇ ਹੋ ਲੋਕ ਇੱਥੇ ਆਏ ਤੇ ਆ ਵੀ ਹੁਣੇ ਵੀ ਆ ਰਹੇ ਨੇ ਤੇ ਜਾ ਰਹੇ ਨੇ।
ਆ ਰਹੇ ਨੇ, ਜਾ ਰਹੇ ਨੇ।
ਤੇ ਆ ਤੁਸੀਂ ਕੈਮਰਾ ਘੁਮਾ ਕੇ ਦੇਖ ਸਕਦੇ ਹੋ। ਤੇ ਬਸ ਇਹ ਸਾਨੂੰ ਬਹੁਤ ਅੱਛਾ ਲੱਗਿਆ ਕਿ ਇੰਨਾ ਵਧੀਆ ਰਿਸਪੌਂਸ ਸਾਨੂੰ ਮਿਲਿਆ ਤੇ ਆਪਾਂ ਇਹ ਚਾਹੁੰਦੇ ਹਾਂ ਵੀ ਇਸੇ ਤਰ੍ਹਾਂ ਆਪਾਂ ਹੋਰ ਵੀ ਇੱਦਾਂ ਦੇ ਇਵੈਂਟਸ ਕਰਵਾਈਏ ਤੇ ਲੋਕ ਆਉਣ, ਸਾਨੂੰ ਸਪੋਰਟ ਕਰਨ।
ਹਾਂਜੀ ਸਰ, ਕੀ ਕਹੋਗੇ? ਬੜਾ ਯੋਗਦਾਨ ਜਿਹੜਾ ਤੁਹਾਡਾ ਰਿਹਾ।
ਸਤਿ ਸ਼੍ਰੀ ਅਕਾਲ ਜੀ। ਇਹਦੇ ਵਿੱਚ ਸਾਨੂੰ ਬੜਾ ਵਧੀਆ ਲੱਗਿਆ ਵੀ ਜਦੋਂ ਅਸੀਂ ਇੱਕ ਮੈਸੇਜ ਡਿਲੀਵਰ ਕੀਤਾ ਕਿ ਅਸੀਂ ਨੇਕੀ ਦੀ ਅਲਮਾਰੀ JCI Ludhiana city ਵੱਲੋਂ ਇੱਕ ਇਹ ਛੋਟਾ ਜਿਹਾ ਉਪਰਾਲਾ ਕਰ ਰਹੇ ਹਾਂ ਇੱਥੇ, ਤੇ ਲੋਕਾਂ ਨੇ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਲਿੱਤਾ ਔਰ ਇੰਨੇ ਲੋਕਾਂ ਦੇ ਘਰੋਂ ਭਰ ਭਰ ਕੇ ਥੈਲੇ ਔਰ ਬੈਗਸ ਇੰਨਾ ਕੁਛ ਆਏ, ਤੁਸੀਂ ਸਮਝੋਗੇ ਨਹੀਂ, ਜਿਵੇਂ LV ਦੇ, then Burberry ਦੇ, then ਉਸ ਤੋਂ ਬਾਅਦ ਨਾਈਕੀ ਦੇ, ਐਡੀਡਾਸ ਦੇ, ਵਧੀਆ ਵਧੀਆ ਬ੍ਰਾਂਡਸ ਦੇ ਕੱਪੜੇ, ਨਵੇਂ ਸ਼ੂਜ਼ ਬਿਲਕੁਲ। ਕਿਉਂਕਿ ਦੇਖੋ, ਉਹਨਾਂ ਨੂੰ ਇਹ ਸੀਗਾ ਵੀ ਘਰ ਸਮਾਨ ਪਿਆ ਹੈ, ਉਹਨਾਂ ਨੂੰ ਇਹ ਨਹੀਂ ਸਮਝ ਆ ਰਹੀ ਆ ਵੀ ਇਹਦਾ ਕਰੀਏ ਕੀ।
ਕਰੀਏ ਕੀ।
ਜਦੋਂ ਉਹਨਾਂ ਨੂੰ ਇਹ ਮੈਸੇਜ ਮਿਲਿਆ ਕਿ ਅਸੀਂ ਇਹੋ ਜਿਹਾ ਕੁਝ ਉਪਰਾਲਾ ਕਰ ਰਹੇ ਹਾਂ, ਉਹ ਇੰਨੇ ਖੁਸ਼ ਹੋਏ, ਮੈਨੂੰ ਫੋਨ ਕੀਤਾ ਕਿ ਕੁਝ ਘਰਾਂ ਦੇ ਘਰੋਂ ਅਸੀਂ ਆਪ ਕਲੈਕਟ ਕਰਾ ਲਏ ਉਹਨਾਂ ਦੇ ਫੋਨ ਕਰਨ ਤੇ, ਕੁਝ ਉਹ ਆਪ ਦੇ ਕੇ ਗਏ। ਸਾਨੂੰ ਐਂ ਲੱਗ ਰਿਹਾ ਸੀਗਾ ਵੀ ਜਿਵੇਂ ਨਾ ਕੋਈ ਆਪਾਂ ਐਂ ਨਾ ਕਹੀਏ ਕਿ ਵੀ ਆਪਾਂ ਡੱਬੇ ਭਰ ਕੇ ਪਾਣੀ ਲਿਆ ਰਹੇ ਹਾਂ, ਇਹ ਲੱਗ ਰਿਹਾ ਸੀਗਾ ਸਮੁੰਦਰ ਨਾਲ ਪਾਈਪ ਹੀ ਲੱਗ ਗਈ ਹੈ, ਜਿਵੇਂ ਲੋਕੀ ਭਰ ਭਰ ਕੇ ਇੰਨਾ ਸਮਾਨ ਦੇ ਰਹੇ ਸੀਗੇ। ਔਰ ਮਤਲਬ ਕਿ ਚਲੋ ਲੈਣ ਵਾਲਿਆਂ ਦੀ ਤਾਂ ਭੀੜ ਸੀਗੀ, 400-450 ਬੰਦਾ ਤਕਰੀਬਨ ਆਇਆ ਹੁਣ ਤੱਕ, ਬਟ ਦੇਣ ਵਾਲਿਆਂ ਦਾ ਵੀ ਕੋਈ ਕਮੀ ਨਹੀਂ ਸੀਗੀ ਜੀ, ਔਰ ਅਜੇ ਤੱਕ ਵੀ ਦੇ ਰਹੇ ਆ। ਪੰਜਾਬੀਆਂ ਦੀ ਇਹ ਖਾਸੀਅਤ ਵੀ ਹੈ ਆਪਣੇ ਕਿ ਵੀ ਆਪਾਂ ਖੁਸ਼ੀ ਨਾਲ ਸਾਰਾ ਕੁਝ ਕਰਦੇ ਹਾਂ। ਔਰ ਮੈਂ ਕਹਿੰਦਾ ਵੀ ਇਨ ਫਿਊਚਰ ਵੀ ਲੋਕਾਂ ਨੂੰ ਇਹ ਸੋਚਣਾ ਚਾਹੀਦਾ ਹੈ, ਜਿਹੜੀ ਚੀਜ਼ ਸਾਡੇ ਕੋਲ ਐਕਸਟਰਾ ਘਰ ਪਈ ਹੈ, ਜਿਹੜੀ ਆਪਾਂ ਵਰਤ ਰਹੇ ਨਹੀਂ, ਉਹ ਹੋ ਸਕਦਾ ਕਿਸੇ ਦਾ ਸੁਪਨਾ ਹੋਵੇ ਤੇ ਆਪਾਂ ਹੋ ਸਕਦਾ ਕਿਸੇ ਦਾ ਸੁਪਨਾ ਪੂਰਾ ਕਰ ਰਹੇ ਹੋਈਏ। ਹੁਣ ਜਿਹੜੇ ਬੱਚਿਆਂ ਨੂੰ ਕਾਪੀਆਂ ਮਿਲ ਗਈਆਂ, ਪੈਨ ਮਿਲ ਗਿਆ, ਉਹਨਾਂ ਦਾ ਪੜ੍ਹਨ ਦਾ ਦਿਲ ਕਰ ਰਿਹਾ ਸੀ, ਬਟ ਉਹਨਾਂ ਕੋਲ ਇੰਨਾ ਸਾਧਨ ਨਹੀਂ ਸੀ ਉਹ ਕਾਪੀ ਪੈਨਸਲ ਵੀ ਲੈ ਪਾਉਂਦੇ। ਤੇ ਅਸੀਂ ਇਹ ਰੈਗੂਲਰ ਕਰਦੇ ਰਹਾਂਗੇ ਅੱਗੇ ਵੀ, ਜਿਵੇਂ ਵੀ ਹੈ। ਬਾਕੀ ਅਸੀਂ ਲੋਕਾਂ ਨੂੰ ਇਹੀ ਕਵਾਂਗੇ ਵੀ ਜੇ ਕੁਝ ਤੁਹਾਨੂੰ ਈਸ਼ਵਰ ਨੇ ਕੁਝ ਵੀ ਐਕਸਟਰਾ ਦਿੱਤਾ ਹੈ ਤੇ ਤੁਸੀਂ ਕਿਸੇ ਨੂੰ ਉਹ ਦੇ ਕੇ ਉਹਦੀ ਖੁਸ਼ੀ ਦਾ ਸਾਧਨ ਬਣੋ।
ਕੀ ਕਹੋਗੇ ਲੋਕਾਂ ਨੂੰ?
ਵੀ ਉਹਨੂੰ ਆਪਣੇ ਤੱਕ ਸੀਮਿਤ ਨਾ ਰੱਖੋ ਖੁਸ਼ੀ ਨੂੰ। ਔਰ ਤੁਸੀਂ ਦੇਖੋ, ਚੀਜ਼ ਵਰਤ ਨਹੀਂ ਰਹੇ, ਦੂਜੇ ਦੇ ਕੰਮ ਆਏਗੀ, ਤੇ ਆਪਾਂ ਕਿਉਂ ਉਹਨੂੰ ਬੇਕਾਰ ਕਰੀਏ? ਠੀਕ ਹੈ ਨਾ? ਹਰ ਇੱਕ ਚੀਜ਼ ਦਾ ਯੂਜ਼ ਹੋਣਾ ਚਾਹੀਦਾ।
ਸੋ ਮੈਮ ਹੁਣੇ ਪਹੁੰਚੇ ਆ, ਸਮਾਨ ਵੀ ਇਹਨਾਂ ਨੇ ਦਿੱਤਾ ਹੈ।
ਕੋਈ ਗੱਲ ਨਹੀਂ, ਅਸੀਂ ਹੁਣ ਜਿਹੜਾ ਇਹਨਾਂ ਦਾ ਸਮਾਨ ਆਇਆ, ਅਸੀਂ ਥੋੜੀ ਦੇਰ ਹੋਰ ਰੁਕਾਂਗੇ ਜੀ। ਅਸੀਂ ਵੈਸੇ 2:30 ਵਜੇ ਤੱਕ ਰੁਕਣਾ ਸੀਗਾ, 3 ਵੱਜ ਗਏ ਆ, ਬਟ ਕੋਈ ਗੱਲ ਨਹੀਂ, ਅਸੀਂ ਸੇਵਾ ਕਰਕੇ ਜਾਵਾਂਗੇ ਜੀ।
ਸੋ ਮੈਮ, ਅੱਜ ਹੁਣੇ ਪਹੁੰਚੇ ਹੋ, ਮੈਸੇਜ ਲੱਗਿਆ ਹੋਣਾ ਸੋਸ਼ਲ ਮੀਡੀਆ ਤੁਹਾਨੂੰ, ਅੱਜ ਸਮਾਨ ਦੇ ਕੇ ਜਾ ਰਹੇ ਹੋ, ਕਿਹੋ ਜਿਹਾ ਲੱਗ ਰਿਹਾ? ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਅਸੀਂ ਸੁੱਟ ਦਿੰਦੇ ਆ ਕਈ ਵਾਰੀ।
ਆਜੋ ਵੀਰ ਜੀ।
ਨਹੀਂ, ਐਕਚੁਅਲੀ ਸੁੱਟਣ ਵਾਲੀ ਗੱਲ ਨਹੀਂ ਹੁੰਦੀ ਹੈ। ਅਸੀਂ ਲੁਧਿਆਣੇ ਸ਼ਹਿਰ 'ਚ ਰਹਿੰਦੇ ਹਾਂ ਔਰ ਸਾਨੂੰ ਪਤਾ ਹੈ ਕਿ ਇਹ ਸ਼ਹਿਰ ਇਟਸੈਲਫ ਬਹੁਤ ਪ੍ਰਵਾਸੀ ਹੈ ਜਿਹੜਾ ਇੱਥੇ ਆਉਂਦਾ ਹੈ, ਕਿਉਂਕਿ ਕੰਮਕਾਜੀ ਸ਼ਹਿਰ ਹੈ, ਇੱਥੇ ਇੰਡਸਟਰੀ ਜ਼ਿਆਦਾ ਹੈ ਔਰ ਬਹੁਤ ਪ੍ਰਵਾਸੀ ਇੱਥੇ ਇੰਡਸਟਰੀ 'ਚ ਆ ਕੇ ਕੰਮ ਕਰ ਰਿਹਾ ਹੈ। ਓਬਵੀਅਸਲੀ ਆਪਣਾ ਘਰ-ਬਾਰ ਛੱਡ ਕੇ ਆਇਆ ਹੈ। ਹੁਣ ਅਸੀਂ ਕੀ ਹੁੰਦਾ ਹੈ ਕਿ ਇੱਥੇ ਸਾਡੇ ਜਿਹੜੇ ਕਾਮੀ ਨੇ ਨਾ, ਉਹਨਾਂ ਨੂੰ ਹੀ ਅਸੀਂ ਬਹੁਤ ਕੁਝ ਦੇ ਦਿੰਦੇ ਹਾਂ ਜਦੋਂ ਘਰ ਦੇ ਵਿੱਚੋਂ ਖਾਲੀ ਕਰੀਦਾ ਹੈ, ਲੇਕਿਨ ਉਹਦੇ ਇਲਾਵਾ ਵੀ ਸਾਡੇ ਕੋਲ ਬਹੁਤ ਸਮਾਨ ਹੈ ਜਿਹੜਾ ਰਹਿ ਜਾਂਦਾ ਹੈ। ਤੇ ਕਈ ਵਾਰੀ ਸਾਡੇ ਜਿਹੜੇ ਘਰ ਕੰਮ ਕਰਨ ਵਾਲੇ ਕਾਮੀ ਹੈ, ਉਸ ਚੀਜ਼ ਦੀ ਕਦਰ ਵੀ ਨਹੀਂ ਪਾਉਂਦੇ।
ਜੀ, ਫ੍ਰੀ 'ਚ ਮਿਲਦੀ ਜਿਹੜੀ ਉੱਥੇ।
ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਜਦੋਂ ਤੁਹਾਡੇ ਘਰ ਜਿਹੜੇ ਲੋਕ ਕੰਮ ਕਰ ਰਹੇ ਹੁੰਦੇ, ਉਹ ਤੁਹਾਨੂੰ ਦੇਖ ਰਹੇ ਹੁੰਦੇ ਉਹੀ ਚੀਜ਼ ਨੂੰ ਪਾਇਆ ਨੂੰ, ਤੇ ਉਹ ਤੁਹਾਡੀ ਨਹੀਂ ਇੰਨੀ ਕਦਰ ਕਰ ਰਹੇ ਹੁੰਦੇ। ਬਟ ਕਈ ਵਾਰੀ ਇਹੋ ਜਿਹੇ NGOs ਅਗਰ ਇਹੋ ਜਿਹਾ ਉਪਰਾਲਾ ਕਰ ਲੈਂਦੇ ਨਾ, ਤੁਸੀਂ ਉੱਥੇ ਚਲੇ ਜਾਂਦੇ ਹੋ। ਤੇ ਹੁਣ ਅਸੀਂ ਇੱਥੇ ਦੇਖ ਰਹੇ ਹਾਂ ਕਿ ਜਿਹੜੇ ਲੋਕ ਇੱਧਰ ਆ ਕੇ ਇਹ ਚੀਜ਼ਾਂ ਨੂੰ ਪਿਕ ਕਰ ਰਹੇ ਹੈ ਨਾ, ਉਹ ਇਸ ਚੀਜ਼ ਨੂੰ ਐਪਰੀਸ਼ੀਏਟ ਕਰਦੇ ਹੈ। ਔਰ I am very thankful ਕਿਉਂਕਿ ਮੈਨੂੰ ਇਹੋ ਜਿਹਾ ਮਿਲ ਗਿਆ ਸੀਗਾ ਮੌਕਾ, ਔਰ ਮੈਂ ਮੌਕਾ ਹੀ ਲੱਭ ਰਹੀ ਸੀ ਕਿ ਮੈਨੂੰ ਕੁਝ ਇਹੋ ਜਿਹਾ ਮਿਲੇ, because ਮੇਰੇ ਕੋਲ ਬਹੁਤ ਸਾਰਾ ਇਹੋ ਜਿਹਾ ਸਮਾਨ ਪਿਆ ਹੋਇਆ ਸੀ ਔਰ ਮੈਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਮੈਂ ਕਿੱਥੇ ਦੇਵਾਂ, ਕਿਉਂਕਿ ਟਾਈਮ ਬਾਈ ਟਾਈਮ ਬੱਚੇ ਤੁਹਾਡੇ ਵੱਡੇ ਹੋ ਜਾਂਦੇ ਹੈ, ਬਹੁਤ ਸਮਾਨ ਸਾਡੇ ਕੋਲ, ਔਰ ਇੱਥੇ ਨਾ ਕੰਜ਼ਿਊਮਰਿਜ਼ਮ ਇੰਨੀ ਜ਼ਿਆਦਾ ਹੈ ਨਾ ਕਿ ਹਰ ਸਾਲ ਬੱਚੇ ਨੇ ਨਵਾਂ ਕੱਪੜਾ ਲੈਣਾ ਹੀ ਹੈ। ਬੱਚੇ ਸਕੂਲ ਜਾ ਰਹੇ ਹੈ, ਯੂਨੀਫਾਰਮਸ ਛੋਟੀਆਂ ਹੋ ਰਹੀਆਂ ਹੈ, ਬੱਚੇ ਦੇ ਕੱਪੜੇ ਛੋਟੇ ਹੋ ਰਹੇ ਹੈ ਐਵਰੀ ਈਅਰ, ਹੈ ਨਾ, ਬੱਚਾ ਵੀ ਵੱਡਾ ਹੋ ਰਿਹਾ ਹੈ। ਤੇ ਉਹ ਜਿਹੜੇ ਛੋਟੇ ਹੋਏ ਕੱਪੜੇ ਹੈ, ਤੁਸੀਂ ਕਿੰਨੇ ਕੁ ਆਪਣੇ ਮੇਡਸ ਨੂੰ ਜਾਂ ਉਹਨਾਂ ਦੇ ਬੱਚਿਆਂ ਨੂੰ ਜਾਂ ਆਪਣੇ ਘਰ ਕੰਮ ਕਰਨ ਵਾਲਿਆਂ ਨੂੰ ਦੇ ਦਿੰਦੇ ਹੋ? ਕੁਆਂਟੀਟੀ ਬਹੁਤ ਜ਼ਿਆਦਾ ਹੁੰਦੀ ਹੈ, ਪਰ ਮੈਂ ਤੇ ਆਪਣੇ ਆਸ-ਪਾਸ ਵਾਲੇ ਵੀ ਦੋ ਤਿੰਨ ਘਰਾਂ ਤੋਂ ਇਕੱਠੇ ਕਰਕੇ ਲੈ ਆਈ ਸੀ, ਮੈਂ ਕਿਹਾ ਸੀ ਦੇ ਦਿਓ।
ਪਰ ਮੈਮ, ਅੱਜ ਖੁਸ਼ੀ ਹੋ ਰਹੀ ਹੈ ਕਿ ਜਿਹੜੀ ਚੀਜ਼ ਤੁਸੀਂ ਲੈ ਕੇ ਆਏ ਹੋ, ਉਹ ਲੋੜਵੰਦ ਲੋਕਾਂ ਕੋਲ ਪਹੁੰਚੇਗੀ।
ਇਹਦੇ 'ਚ ਚਾਦਰਾਂ ਵੀ ਨੇ, ਇਹਦੇ 'ਚ ਛੋਟੇ ਬੱਚਿਆਂ ਵਾਸਤੇ ਨਿੱਕਰਸ ਵੀ ਹੈ, ਲੇਡੀਜ਼ ਵਾਸਤੇ ਸੂਟਸ ਵੀ ਹੈ। ਸੋ ਮੈਨੂੰ ਸੀ ਜੋ ਜਿਵੇਂ ਵੀ ਰਿਕੁਆਇਰਮੈਂਟ ਹੋਏਗੀ ਕਿਸੇ ਦੀ, ਉਹ ਲੈ ਲਏਗਾ।
ਇੱਕ ਮੈਮ, ਨਾਮ ਬਹੁਤ ਸੋਹਣਾ ਰੱਖਿਆ ਹੈਗਾ ਨੇਕੀ ਦੀ ਅਲਮਾਰੀ, ਲੱਗਦਾ ਕਿ ਨੇਕੀ ਦੀ ਅਲਮਾਰੀ ਦੇ ਵਿੱਚ ਉਹ ਸਮਾਨ ਪੈ ਗਿਆ।
ਨਹੀਂ, I am feeling obliged ਕਿ ਹਾਂ ਚਲੋ, I am being a part of it. Thank you so much.
ਲੋਕਾਂ ਨੂੰ ਕੀ ਕਹੋਗੇ? ਕੀ ਕਹੋਗੇ, ਅੱਜ ਨੇਕੀ ਦੀ ਅਲਮਾਰੀ ਕੋਲ ਪਹੁੰਚੇ ਹੋ, ਅੱਜ ਤਮਾਮ ਲੋਕ ਇੱਥੇ ਪਹੁੰਚ ਰਹੇ ਨੇ ਜਿਹੜੇ ਕੱਪੜੇ ਲੈ ਕੇ ਵੀ ਜਾ ਰਹੇ ਨੇ, ਦੇ ਕੇ ਵੀ ਜਾ ਰਹੇ ਨੇ।
ਮੈਂ ਤਾਂ ਇੰਨਾ ਕਹੂੰਗਾ ਵੀ ਅਸੀਂ ਆਪਣੇ ਜਿਹੜੇ ਘਰਾਂ 'ਚ ਹੁੰਦੇ ਹਾਂ, ਠੀਕ ਹੈ, ਉਹ ਕੱਪੜੇ ਆਪਾਂ ਸੁੱਟ ਦਿੰਦੇ ਹਾਂ, ਬਟ ਸਾਨੂੰ ਕੀ ਕਰਨਾ ਚਾਹੀਦਾ ਹੈ, ਇੱਥੇ ਲਿਆ ਕੇ ਕਿਸੇ ਕਿਸੇ ਵੀ ਲੋੜਵੰਦ ਨੂੰ ਚਲੇ ਜਾਊਗਾ, ਠੀਕ ਹੈ। ਅਸੀਂ ਖੁਦ ਸੁੱਟ ਦਿੰਦੇ ਹਾਂ, ਕਿਸੇ ਨੂੰ ਕੰਮ ਨਹੀਂ ਆਉਂਦਾ, ਅਸੀਂ ਲੈ ਕੇ ਆਵਾਂਗੇ ਇੱਥੇ, ਲੋਕਾਂ ਦੇ ਕੰਮ ਆਊਗਾ, ਠੀਕ ਹੈ, ਸਾਡੇ ਕਰਮ ਵੀ ਬਣਨਗੇ ਵਧੀਆ ਵਧੀਆ। ਬਸ ਮੈਨੂੰ ਵੈਸੇ ਹੀ ਵਧੀਆ ਲੱਗਦਾ, ਮੈਂ ਸਪੈਸ਼ਲ ਮੈਂ ਵੈਸੇ ਕਿਧਰੇ ਕ੍ਰਿਕਟ ਖੇਲਣਾ ਸੀ, ਮੈਂ ਕ੍ਰਿਕਟ ਕੈਂਸਲ।
ਇੱਥੇ ਸਹਿਯੋਗ ਕਰਕੇ ਵਧੀਆ ਲੱਗਿਆ?
ਹਾਂ, ਇੱਥੇ ਜ਼ਿਆਦਾ ਮਜ਼ਾ ਆਇਆ।
ਜ਼ਿਆਦਾ ਮਜ਼ਾ ਆਇਆ?
ਹਾਂਜੀ।
ਠੀਕ ਹੈ, ਕੀ ਕਹੋਗੇ, ਅੱਜ ਇੱਥੇ ਪਹੁੰਚੇ ਹੋ?
ਇੱਥੇ ਜੋ ਪੁਰਾਣੇ ਕੱਪੜੇ ਹੁੰਦੇ ਉਹ ਇੱਥੇ ਦੋ।
ਕਿ ਉਹਨਾਂ ਨੂੰ ਸਿੱਟੋ ਨਾ। ਸਟੇਸ਼ਨਰੀ ਹੋ ਗਈ, ਚਾਦਰਾਂ ਹੋ ਗਏ, ਸੂਟ ਹੋ ਗਏ, ਸਾਰਾ ਇੱਥੇ ਤੋਂ ਕਿਸੇ ਲੋੜਵੰਦਾਂ ਨੂੰ ਪਹੁੰਚੇਗਾ।
ਲੋੜਵੰਦ ਲੋਕ ਆ ਰਹੇ, ਵੇਖਿਆ ਜੀ ਉਹਨਾਂ ਨੂੰ ਕਿ ਜਿਨ੍ਹਾਂ ਨੂੰ ਜ਼ਰੂਰਤ ਹੈ ਕਿ ਅੱਜ ਵਾਕਈ ਉਹਨਾਂ ਨੂੰ ਮਿਲ ਰਿਹਾ ਹੈ?
ਕਿ ਜੋ ਵੀ ਆ ਰਿਹਾ, ਉਹ ਲੈ ਕੇ ਜਾ ਰਿਹਾ, ਕੁਛ ਨਾ ਕੁਛ ਤਾਂ ਕਿਸੇ ਕੋਲ ਪਹੁੰਚ ਰਿਹਾ ਹੈ। ਪੁਰਾਣੇ ਕੱਪੜੇ ਹੈ, ਸਟੇਸ਼ਨਰੀ ਹੈ, ਯੂਨੀਫਾਰਮ ਹੈ, ਸੂਟ ਹੈ, ਉਹਨੂੰ ਸਿੱਟੋ ਨਾ, ਇੱਥੇ ਲਿਆ ਕੇ ਦਿਓ, ਕਿਸੇ ਨੂੰ ਤਾਂ ਪਹੁੰਚੇਗਾ।
ਸਾਡੇ ਘਰ ਜਿੰਨਾ ਵੀ ਵੇਸਟ ਜਿਹੜੇ ਆਪਾਂ ਨਹੀਂ ਪਾਉਂਦੇ ਗੇ, ਪਰ ਕੰਡੀਸ਼ਨ ਸਹੀ ਹੋਣੀ ਚਾਹੀਦੀ। ਈਵਨ ਕਲੋਥ, ਬੱਚੇ ਦੇ ਕੱਪੜੇ ਛੋਟੇ ਹੋ ਜਾਂਦੇ, ਸਟੇਸ਼ਨਰੀ ਹੋਵੇ, ਬੁੱਕਸ ਹੋਵੇ, ਸਾਈਕਲ ਹੁੰਦਾ ਐਕਸਟਰਾ, ਜੋ ਵੀ ਸਮਾਨ ਐਕਸਟਰਾ ਪਿਆ ਹੁੰਦਾ ਜਿਹੜਾ ਆਪਾਂ ਨਹੀਂ ਯੂਜ਼ ਕਰਦੇ, ਇੱਥੇ ਆ ਕੇ ਦਵੋ। ਜਿਨ੍ਹਾਂ ਨੂੰ ਲੋੜ ਹੈ ਤੇ ਉਹ ਲੈ ਕੇ ਜਾਣ। ਤੇ ਦੇਣ ਦਾ ਕੋਈ ਹੰਕਾਰ, ਲੈਣ ਦਾ ਕੋਈ ਹੰਕਾਰ ਨਹੀਂ ਹੈਗਾ। ਤੇ ਸਾਨੂੰ ਇਹ ਜੋ ਵੀ ਜਿਹੜਾ ਸਮਾਨ ਨਹੀਂ ਯੂਜ਼ ਹੈਗਾ ਤੇ ਸਾਨੂੰ ਦੇਣਾ ਚਾਹੀਦਾ। ਇੱਥੇ ਆ ਕੇ ਉਹ ਕਦਰ ਵੀ ਪੈਂਦੀ ਉਸ ਚੀਜ਼ ਦੀ। ਈਵਨ ਕਿ ਸਾਡੇ ਘਰ ਜੋ ਮੇਡ ਹੈ, ਉਹ ਇਹ ਸਭ ਚੀਜ਼ ਉਹਨਾਂ ਨੂੰ ਆਪਾਂ ਇੰਨਾ ਦੇ ਚੁੱਕੇ ਨੇ ਕਿ ਉਹਨਾਂ ਨੂੰ ਕੋਈ ਕਦਰ ਹੀ ਨਹੀਂ ਹੈਗੀ। ਹਾਂਜੀ, ਤੇ ਇਸ ਲਈ ਮੈਂ ਸਰ ਨੂੰ ਇਹ ਮੈਸੇਜ ਦੇਵਾਂਗੀ, ਜਿੰਨੇ ਜਿਹਨੂੰ ਮੈਂ ਮੈਸੇਜ ਪਹੁੰਚਦਾ ਉਹ ਇੱਥੇ ਆਉਣ, ਜੋ ਵੀ ਆਪਣੇ ਘਰ ਨਹੀਂ ਸਮਾਨ ਲੋੜ ਹੈ, ਉਹ ਲੋੜਵੰਦਾਂ ਨੂੰ ਸਮਾਨ ਦਿਓ।
ਨੈਕਸਟ ਅਸੀਂ।
Thank.